ਤੇ ਸਾਡੀ ਸਾਰੀ ਟੀਮ ਐਸਐਸਪੀ ਜਲੰਧਰ ਰੂਰਲ, ਇੱਥੋਂ ਦੇ ਸਬ ਡਿਵੀਜ਼ਨਲ ਅਫਸਰ, ਡੀਐਸਪੀ ਔਰ ਐਸਐਚਓ ਆਏ ਹੋਏ ਆ। ਅਸੀਂ ਇਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਔਰ ਇਹਨਾਂ ਨੂੰ ਸੰਪਰਕ ਪ੍ਰੋਗਰਾਮ ਬਾਰੇ, ਪੂਰਾ ਪ੍ਰੋਗਰਾਮ ਹੈ ਕੀ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ।
ਸਰ, ਕਿਸ ਤਰ੍ਹਾਂ ਦੇ ਮੁੱਦੇ ਤੁਹਾਡੇ ਕੋਲ ਆਏ? ਕਿਸ ਤਰ੍ਹਾਂ ਦੀ ਲੋਕਾਂ ਦੀ ਜਿਹੜੀ ਸੀਗੀਆਂ ਡਿਮਾਂਡ ਸੀਗੀਆਂ ਜਾਂ ਸ਼ਿਕਾਇਤ ਸੀਗੀਆਂ, ਕਿਸ ਤਰ੍ਹਾਂ ਦੀਆਂ ਆਈਆਂ ਤੁਹਾਡੇ ਕੋਲ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸੰਪਰਕ ਪ੍ਰੋਗਰਾਮ ਜਿਹੜਾ ਹੈਗਾ ਉਹ ਇੱਕ ਆਊਟਰੀਚ ਪ੍ਰੋਗਰਾਮ ਹੈ।
ਜੀ
ਉਹਦੇ ਵਿੱਚ ਅਸੀਂ ਅ, ਲੋਕਾਂ ਨਾਲ ਸੰਪਰਕ ਕਾਇਮ ਕਰ ਰਹੇ ਹਾਂ ਔਰ ਅ, ਇਸ ਦੇ ਤਹਿਤ ਡਰੱਗਸ ਨੂੰ ਲੈ ਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਸਹੀ ਟਾਈਮ ਤੇ ਆਏ, ਇੱਕ ਸੌ ਬਾਰਾਂ ਤੇ ਇਹ ਆਪਣਾ ਜਿਹੜਾ ਟਿਪ ਦੇਣ ਸਾਨੂੰ।
ਜੀ
ਔਰ ਕਿਉਂਕਿ ਸਮਾਜ ਦੇ ਵਿੱਚ ਹੀ ਜਿਹੜਾ ਕ੍ਰਿਮੀਨਲ ਹੈ, ਉਹ ਸਮਾਜ ਦੇ ਵਿੱਚ ਹੀ ਰਹਿ ਰਿਹਾ ਹੈ ਔਰ ਪਬਲਿਕ ਦੀ ਅਵੇਅਰਨੈਸ ਤੋਂ ਬਿਨਾਂ, ਪਬਲਿਕ ਦੇ ਸਹਿਯੋਗ ਤੋਂ ਬਿਨਾਂ ਇਹ ਜਿਹੜਾ ਹੈਗਾ ਇਹ ਪ੍ਰੋਬਲਮ ਸੋਲਵ ਨਹੀਂ ਹੋ ਸਕਦੀ। ਤੇ ਉਹਨਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਆਪਣੀ ਜਿਹੜੀ ਇਨਫੋਰਮੇਸ਼ਨ ਹੈ ਸਾਨੂੰ ਦੇਣ ਸਮਗਲਰਸ ਬਾਰੇ। ਔਰ ਉਸ ਤੋਂ ਇਲਾਵਾ ਐਸਐਸਪੀ ਸਾਹਿਬ ਨੇ ਹੋਰ ਵੀ ਬਰੀਫ ਕੀਤਾ ਕਿ ਜਿਹੜਾ ਸਟਰੀਟ ਕ੍ਰਾਈਮ ਹੈ, ਅ, ਇਹਦੇ ਬਾਰੇ ਅ, ਸਾਨੂੰ ਦੱਸਿਆ ਜਾਵੇ, ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਔਰ ਯੂਥ ਦਾ ਜਿਹੜਾ ਹੈਗਾ ਯੂਥ ਨੂੰ ਇਨਵੋਲਵ ਕੀਤਾ ਜਾਵੇ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਕੰਸਟਰਕਟਿਵ ਕੰਮਾਂ 'ਚ ਲਗਾਈ ਜਾਵੇ, ਉਹਨਾਂ ਨੂੰ ਖੇਡਾਂ ਵੱਲ ਉਹਨਾਂ ਦਾ ਧਿਆਨ ਹੋਵੇ ਔਰ ਕਾਲਜਸ ਵਗੈਰਾ 'ਚ ਉਹਨਾਂ ਦੇ ਲਈ ਵੋਕੇਸ਼ਨਲ ਟ੍ਰੇਨਿੰਗ, ਕਰੀਅਰ ਕਾਉਂਸਲਿੰਗ ਵਗੈਰਾ ਹੋਵੇ। ਤਾਂ these were the some of the elements of the Sampark program.
Any message to public?
Public ਨੂੰ ਸੇਮ ਮੈਸੇਜ ਹੈਗਾ ਜੀ ਕਿ ਪਬਲਿਕ ਦੀ ਪਬਲਿਕ ਦੀ ਸਹਿਯੋਗ ਤੋਂ ਬਿਨਾਂ, ਅਵੇਅਰਨੈਸ ਤੋਂ ਬਿਨਾਂ ਕਈ ਮੁੱਦੇ ਜਿਹੜੇ ਇਕੱਲੀ ਪੁਲਿਸ ਸੋਲਵ ਨਹੀਂ ਕਰ ਸਕਦੀ, ਤਾਂ ਅ, ਜਿਹੜੀ ਪਬਲਿਕ ਆਪਣਾ ਪੂਰਾ ਸਹਿਯੋਗ ਦੇਵੇ।
ਸਰ, ਬੀਤੇ ਦਿਨੇ ਤਲਣ ਵਿਖੇ ਇੱਕ ਖੇਡ ਮੁਕਾਬਲੇ ਕਰਵਾਏ ਗਏ ਸੀ, ਜਿਵੇਂ ਸਰ ਨੇ ਦੱਸਿਆ Volleyball ਦੇ, ਤੇ ਅੱਗੇ ਕੋਈ ਪ੍ਰੋਗਰਾਮ ਹੈਗੇ ਇਸ ਏਰੀਏ ਦੇ ਲਈ?
Thank you, thank you so much.
ਸੰਪਰਕ ਦੇ ਤਹਿਤ ਤੇ ਬਹੁਤ ਅੱਗੇ ਪ੍ਰੋਗਰਾਮ ਹੋਣਗੇ। ਇਹ ਤਾਂ ਸਿਰਫ ਇਸ ਤਰ੍ਹਾਂ ਮੀਟਿੰਗਸ ਹੋ ਰਹੀਆਂ, ਇਹਦੇ ਵਿੱਚ ਯੂਥ ਨੂੰ ਵੀ ਇੰਗੇਜ ਕਰਾਂਗੇ ਅਸੀਂ ਅ, ਤੇ ਬਾਕੀ ਜਿਹੜੇ ਹੈਗੇ ਆ ਪਿੰਡਾਂ ਦੀ ਅ, ਸਰਪੰਚਾਂ ਸਰ ਪੰਚਾਇਤਾਂ ਨੂੰ ਇਨਵੋਲਵ ਕਰਾਂਗੇ, ਤਾਂ ਅੱਗੇ ਪ੍ਰੋਗਰਾਮ ਚੱਲਦਾ ਹੈ।
Thank you sir.
Punjab ਪੁਲਿਸ ਦਾ ਆਊਟਰੀਚ ਪ੍ਰੋਗਰਾਮ ਹੈ ਉਹ ਰੱਖਿਆ ਸੀਗਾ।
Sir, ਦੋਨੋਂ ਕਰ ਦੋਨੋਂ ਕਰ ਲਓ।
ਇਹਦੇ ਵਿੱਚ ਸਬ ਡਿਵੀਜ਼ਨ ਆਦਮਪੁਰ ਦੇ ਲੋਕ ਅਸੀਂ ਬੁਲਾਏ ਸੀਗੇ, ਉਹਨਾਂ ਦੇ ਮੋਤਬਰ ਵਿਅਕਤੀ, ਸਰਪੰਚ, ਪੰਚ ਤੇ ਆਮ ਲੋਕ ਜੀ। ਤਕਰੀਬਨ ਡੇਢ ਦੋ ਸੌ ਦਾ ਇੱਥੇ ਇਕੱਠ ਸੀਗਾ ਤੇ ਸਾਡੀ ਸਾਰੀ ਟੀਮ ਐਸਐਸਪੀ ਜਲੰਧਰ ਰੂਰਲ, ਇੱਥੋਂ ਦੇ ਸਬ ਡਿਵੀਜ਼ਨਲ ਅਫਸਰ, ਡੀਐਸਪੀ ਔਰ ਐਸਐਚਓ ਆਏ ਹੋਏ ਆ। ਅਸੀਂ ਇਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਔਰ ਇਹਨਾਂ ਨੂੰ ਸੰਪਰਕ ਪ੍ਰੋਗਰਾਮ ਬਾਰੇ, ਪੂਰਾ ਪ੍ਰੋਗਰਾਮ ਹੈ ਕੀ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ।
ਸਰ, ਕਿਸ ਤਰ੍ਹਾਂ ਦੇ ਮੁੱਦੇ ਤੁਹਾਡੇ ਕੋਲ ਆਏ? ਕਿਸ ਤਰ੍ਹਾਂ ਦੀ ਲੋਕਾਂ ਦੀ ਜਿਹੜੀ ਸੀਗੀਆਂ ਡਿਮਾਂਡ ਸੀਗੀਆਂ ਜਾਂ ਸ਼ਿਕਾਇਤ ਸੀਗੀਆਂ, ਕਿਸ ਤਰ੍ਹਾਂ ਦੀਆਂ ਆਈਆਂ ਤੁਹਾਡੇ ਕੋਲ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸੰਪਰਕ ਪ੍ਰੋਗਰਾਮ ਜਿਹੜਾ ਹੈਗਾ ਉਹ ਇੱਕ ਆਊਟਰੀਚ ਪ੍ਰੋਗਰਾਮ ਹੈ।
ਜੀ
ਉਹਦੇ ਵਿੱਚ ਅਸੀਂ ਅ, ਲੋਕਾਂ ਨਾਲ ਸੰਪਰਕ ਕਾਇਮ ਕਰ ਰਹੇ ਹਾਂ ਔਰ ਅ, ਇਸ ਦੇ ਤਹਿਤ ਡਰੱਗਸ ਨੂੰ ਲੈ ਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਸਹੀ ਟਾਈਮ ਤੇ ਆਏ, ਇੱਕ ਸੌ ਬਾਰਾਂ ਤੇ ਇਹ ਆਪਣਾ ਜਿਹੜਾ ਟਿਪ ਦੇਣ ਸਾਨੂੰ।
ਜੀ।
ਔਰ ਕਿਉਂਕਿ ਸਮਾਜ ਦੇ ਵਿੱਚ ਹੀ ਜਿਹੜਾ ਕ੍ਰਿਮੀਨਲ ਹੈ ਉਹ ਸਮਾਜ ਦੇ ਵਿੱਚ ਹੀ ਰਹਿ ਰਿਹਾ ਹੈ ਔਰ ਪਬਲਿਕ ਦੀ ਅਵੇਅਰਨੈਸ ਤੋਂ ਬਿਨਾਂ, ਪਬਲਿਕ ਦੇ ਸਹਿਯੋਗ ਤੋਂ ਬਿਨਾਂ ਇਹ ਜਿਹੜਾ ਹੈਗਾ ਇਹ ਪ੍ਰੋਬਲਮ ਸੋਲਵ ਨਹੀਂ ਹੋ ਸਕਦੀ। ਤਾਂ ਉਹਨਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਆਪਣੀ ਜਿਹੜੀ ਇਨਫੋਰਮੇਸ਼ਨ ਹੈ ਸਾਨੂੰ ਦੇਣ ਸਮਗਲਰਸ ਬਾਰੇ। ਔਰ ਉਸ ਤੋਂ ਇਲਾਵਾ ਐਸਐਸਪੀ ਸਾਹਿਬ ਨੇ ਹੋਰ ਵੀ ਬਰੀਫ ਕੀਤਾ ਕਿ ਜਿਹੜਾ ਸਟਰੀਟ ਕ੍ਰਾਈਮ ਹੈ, ਅ, ਇਹਦੇ ਬਾਰੇ ਅ, ਸਾਨੂੰ ਦੱਸਿਆ ਜਾਵੇ, ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਔਰ ਯੂਥ ਦਾ ਜਿਹੜਾ ਹੈਗਾ ਯੂਥ ਨੂੰ ਇਨਵੋਲਵ ਕੀਤਾ ਜਾਵੇ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਕੰਸਟਰਕਟਿਵ ਕੰਮਾਂ 'ਚ ਲਗਾਈ ਜਾਵੇ, ਉਹਨਾਂ ਨੂੰ ਖੇਡਾਂ ਵੱਲ ਉਹਨਾਂ ਦਾ ਧਿਆਨ ਹੋਵੇ ਔਰ ਕਾਲਜਸ ਵਗੈਰਾ 'ਚ ਉਹਨਾਂ ਦੇ ਲਈ ਵੋਕੇਸ਼ਨਲ ਟ੍ਰੇਨਿੰਗ, ਕਰੀਅਰ ਕਾਉਂਸਲਿੰਗ ਵਗੈਰਾ ਹੋਵੇ। ਤਾਂ these were the some of the elements of the ਸੰਪਰਕ program.
Any message to public?
Public ਨੂੰ ਸੇਮ ਮੈਸੇਜ ਹੈਗਾ ਜੀ ਕਿ ਪਬਲਿਕ ਦੀ ਪਬਲਿਕ ਦੀ ਸਹਿਯੋਗ ਤੋਂ ਬਿਨਾ, ਅਵੇਅਰਨੈਸ ਤੋਂ ਬਿਨਾ ਕਈ ਮੁੱਦੇ ਜਿਹੜੇ ਇਕੱਲੀ ਪੁਲਿਸ ਸੋਲਵ ਨਹੀਂ ਕਰ ਸਕਦੀ, ਤਾਂ ਅ, ਜਿਹੜੀ ਪਬਲਿਕ ਆਪਣਾ ਪੂਰਾ ਸਹਿਯੋਗ ਕਰੇ।
ਸਰ, ਬੀਤੇ ਦਿਨੇ ਤਲਣ ਵਿਖੇ ਇੱਕ ਖੇਡ ਮੁਕਾਬਲੇ ਕਰਵਾਏ ਗਏ ਸੀ, ਜਿਵੇਂ ਸਾਡੇ ਦੱਸਿਆ Volleyball ਦੇ, ਤੇ ਅੱਗੇ ਕੋਈ ਪ੍ਰੋਗਰਾਮ ਹੈਗੇ ਇਸ ਏਰੀਆ ਦੇ ਲਈ?
Thank you, thank you so much.
ਸੰਪਰਕ ਦੇ ਤਹਿਤ ਤੇ ਬਹੁਤ ਅੱਗੇ ਪ੍ਰੋਗਰਾਮ ਹੋਣਗੇ। ਇਹ ਤਾਂ ਸਿਰਫ ਇਸ ਤਰ੍ਹਾਂ ਮੀਟਿੰਗਸ ਹੋ ਰਹੀਆਂ, ਇਹਦੇ ਵਿੱਚ ਯੂਥ ਨੂੰ ਵੀ ਇੰਗੇਜ ਕਰਾਂਗੇ ਅਸੀਂ ਅ, ਤੇ ਬਾਕੀ ਜਿਹੜੇ ਹੈਗੇ ਆ ਪਿੰਡਾਂ ਦੀ ਅ, ਸਰਪੰਚਾਂ ਸਰ ਪੰਚਾਇਤਾਂ ਨੂੰ ਇਨਵੋਲਵ ਕਰਾਂਗੇ, ਤਾਂ ਅੱਗੇ ਪ੍ਰੋਗਰਾਮ ਚੱਲਦਾ ਰਹੇ।
Thank you sir.